ਇਹ ਬੰਦਾ ਸਿਰ ਤੇ ਚੜ ਕੇ ਬਹਿ ਜਾਏਗਾ ਦੁਆਰਾ ਕੱਲ ਨੂੰ ਫਿਰ ਕਿਹੜੀ ਪਾਰਟੀ ਜਿਹੜੀ ਟਿਕਟ ਹੈ ਸਰ ਹੈਗੀ ਹੁਣ ਜਿਹੜੇ ਜਿਹੜੇ ਹੈਗਾ ਉਹ ਉਹਦੀ ਉਹਦੇ ਚ ਮਿਲ ਰਹੀ ਆ ਇਕੱਲੀ ਗੱਲ ਹੈ ਜੀ ਮੈਂ ਤਾਂ ਸਰ ਉਹਨਾਂ ਨੂੰ ਵੀ ਮੰਗ ਕਰੂੰਗਾ ਵੀ ਕੰਮ ਸਕੇ ਬੀ ਬੈਕਗਰਾਉਂਡ ਦੇਖੋ ਵੀ ਇਹ ਬੰਦਾ ਇੰਨੇ ਕ੍ਰਾਈਮ ਕਰਦਾ ਆ ਰਿਹਾ ਹੈ ਸ਼ੁਰੂ ਤੋਂ ਫਰਾਡ ਕਰਦਾ ਆ ਰਿਹਾ ਹੈ ਹਾਂਜੀ ਇਕੱਲੀ ਗੱਲ ਹੈ ਹਾਂਜੀ ਸਰ ਕੀ ਹੈ ਇਹਦਾ ਰਜੈਕਟ ਨਹੀਂ ਬਤਾ ਕਿਉਂਕਿ ਇਹ ਚੀਜ਼ਾਂ ਦਾ ਜ਼ਿਆਦਾ ਲੀਟਰ ਹੈਗਾ ਉਹਦੇ ਨਾਲ ਹੀ ਸਰ ਸਾਰਾ ਮੈਨੇਜ ਕਰਦਾ ਉਹਦੇ ਨੇ ਪ੍ਰਭਾਵ ਪਾ ਲੰਦਾ ਉਹਦੇ ਨਾਲ ਹੀ ਸਾਰਾ ਮੈਨੇਜ ਕਰ ਲੈਂਦੇ ਸਰ ਤੇ ਪੁਲਿਸ ਨੂੰ ਵੀ ਆਮ ਸਾਰੇ ਹੁਣ ਲੋਕਾਂ ਨੂੰ ਕਹਿੰਦਾ ਮੈਂ ਦੇਖ ਲੂੰਗਾ ਕਈ ਵਾਰ ਤਾਂ ਇਹ ਕਹਿੰਦਾ ਮੈਂ ਜੇਬੇ ਚ ਪਾਈ ਫੜਦਾ ਕਹਿੰਦਾ ਮੈਂ ਕੀ ਸਮਝਦਾ ਕਿਸੇ ਵੱਡੇ ਲੀਡਰ ਦਾ ਹੱਥ ਹੈਗਾ ਇਹਦੇ ਪਿੱਛੇ ਕੋਈ ਆਹ ਸਰ ਬਿਲਕੁਲ ਹੈਗਾ ਜੀ ਕਿਉਂ ਨਹੀਂ ਸਰ ਸਿਆਸੀ ਸਾਰੇ ਨੇ ਆਪ ਖੁਦ ਸਿਆਸੀ ਇਹਨਾਂ ਦੇ ਵੱਡੇ ਲੀਡਰ ਵੀ ਨਾਲ ਪਿੱਛੋਂ ਬੈਕਗਰਾਉਂਡ ਤੱਕਾ ਲਾਂਦੇ ਨੇ ਆਪਣੇ ਬੰਦੇ ਦੀ ਸਪੋਰਟ ਤਾਂ ਕਰਨਗੇ ਸਰ ਮੈਂ ਤਾਂ ਸਰ ਪ੍ਰਸ਼ਾਸਨ ਨੂੰ ਹਮੇਸ਼ਾ ਮੰਗ ਕਰਦਾ ਆ ਉਹਨਾਂ ਨਾਂ ਮੈਨੂੰ ਕਦੀ ਅਜਿਹੀ ਸਕਿਉਰਟੀ ਮਿਲੀ ਹੈ ਨਾ ਮੇਰੀ ਲਾਇਬਿਲਟੀ ਦੇਖ ਮੈਂ ਦੇਖੋ ਜਨਰਲ ਨੂੰ ਬੰਦਾ ਹੈਗਾ ਮੈਂ ਇਹਨਾਂ ਟੈਕਸ ਪੇਈ ਕਰਦਾ ਸਾਰਾ ਕੁਝ ਕਰਦਾ ਸਰ ਤਾਂ ਵੀ ਜਲਦੀ ਸੈਂਡ ਕਰਕੇ ਕਿਹੜੀ ਕਿਹੜੀ ਪ੍ਰਾਪਰਟੀ ਵਿੱਚ ਕਿੱਥੇ ਵਿੱਚ ਸਰ ਮੇਰੀ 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 ਜਿਹੜੀ ਪ੍ਰਾਪਰਟੀ ਸਰ ਇੱਕ ਤਾਂ ਤੁਹਾਨੂੰ ਹਸਾਇਨ ਕੀਤੀ ਔਰ ਐਕਸਪਰਟ ਵੀ ਸਾਰਾ ਰਿਪੋਰਟ ਦਿਖਾਈਏ ਤੁਹਾਨੂੰ ਮੈਂ ਇਹ ਇਹਦੇ ਵਿੱਚ ਕਿੰਨੇ ਕੁ ਪਲਾਟ ਵਿੱਚ ਸਰ ਇਹਦੇ ਨਾਲ ਕਿੰਨੇ ਕਿ ਵਿੱਚ ਮੈਨੂੰ ਖੁਦ ਹੀ ਨਹੀਂ ਪਤਾ 21 ਮੇਰੇ ਹੱਥ ਲੱਗੀ ਹੈ ਸਰ ਅੱਛਾ ਇਹ ਵੀ ਬੜੀ ਮੁਸ਼ਕਲ ਨਾਲ ਲੱਭ ਕੇ ਸਰ ਮੈਂ ਲੈਂਦੀ ਉਹ ਵੀ ਕਿਸੇ ਮਾਲਕ ਤੋਂ ਜਿਹਦੇ ਸੀ ਉਹ ਕੋਈ ਵਾਕਫ ਸੀ ਉਹਦੇ ਕੋਲ ਲਿੱਤੀ ਮੈਂ ਕਿੰਨੇ ਦਾ ਪਲਾਟ ਆਏ ਇਹ ਸਰ ਆਪਣਾ ਹੈਗਾ 2000 ਗੇਟ ਚਾ ਸਰ ਅੱਛਾ 3 ਕਨਾਲ 2000 ਨੇਅਰਬਾਉਟ ਕਿੰਨੀ ਪ੍ਰਾਪਰਟੀਆਂ ਵਿਚ ਹੈ ਤੁਹਾਡੀਆਂ ਸਰ ਬਹੁਤ ਵਿਚੀਆਂ ਉਹ ਚ ਵਿੱਚ ਇੱਕ ਆਹ ਜਿਹੜੀ ਪ੍ਰਾਪਰਟੀ ਮੇਰੇ ਕੋਲ ਤਿੰਨ ਹੱਥਾਈਆਂ ਨੇ ਲੇਕਿਨ ਉਹ ਚ 8-10 15 ਪ੍ਰਾਪਰਟੀਆਂ ਹੋਰ ਹੋ ਸਕਦੀਆਂ ਨੇ ਤੁਹਾਡੇ ਕੋਲ ਕਿੰਨੀ ਪ੍ਰਾਪਰਟੀਆਂ ਨੇ ਮੇਰੇ ਕੋਲ ਸਰ ਬਹੁਤ ਅਨਲਿਮਟਿਡ ਹੈਗੇ ਤੁਹਾਡੇ ਕਿੰਨੀ ਟਾਊਨ ਹਰ ਵੀ ਸਰ ਮੈਂ ਬਹੁਤ ਹਿਊਜ ਅਮਾਉਂਟ ਪੇ ਆਊਟ ਕਰਦਾ ਟੈਕਸ ਪੇ ਆਹ ਮਲਟੀ ਲੱਖ ਕਰੋੜ ਕਹਿ ਸਕਦੇ ਹਾਂ ਆਸਪ੍ਰੇਟ ਜੋ ਇਹਨਾਂ ਨੇ ਮੇਰੇ ਨਾਲ ਸਾਰਾ ਕੁਝ ਚੀਟ ਕੀਤਾ ਉਸ ਦੌਰਾਨ ਮੇਰੀ ਕੋਈ ਰਿਟਰਨਿੰਗ ਗਈ ਇਹ ਸਾਰਾ ਕੁਝ ਤੁਸੀਂ ਦੇਖੋ ਜਦੋਂ ਮੈਨੂੰ ਚੀਟ ਕੀਤਾ ਉਹ ਵਾਰੀ ਉਹ ਹਾਂਜੀ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਕੀਤੀ ਸਰ ਗਨ ਸ਼ਾਟ ਕੀਤਾ ਮੇਰੇ ਤੇ ਮੇਰੇ ਆਫਿਸ ਕਾਲਜ ਰੋਡ ਦੇ ਉੱਤੇ ਹੈਗਾ ਉੱਥੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਉਹਦੀ ਮੈਂ ਕੰਪਲੇਨਟ ਕੀਤੀ ਉਹਦੇ ਉਹਦੇ ਆ ਦੇਖੋ ਸਰ ਆਪਣਾ ਸੀਐਮ ਸਾਹਿਬ ਕੋਲੋਂ ਮਾਰਖੋ ਕਿ ਤੁਸੀਂ ਦੇਖਾ ਕਿੰਨੇ ਬੰਦਿਆਂ ਨੂੰ ਮਾਰਖਵਾਈ ਆ ਉਸ ਲਈ ਇਹ ਸਮਝੋਤੇ ਨਾਲ ਸਾਡਾ ਚੱਲਦਾ ਪਿਆ ਸੀਗਾ ਤੇ ਤੁਸੀਂ ਇਹ ਦੇਖੋ ਵੀ ਇਹ ਕਿੰਨੀ ਜ਼ਿਆਦਾ ਮਾਰਕਿੰਗ ਹੈ ਸਾਰੇ ਸਾਰੇ ਅਫਸਰਾਂ ਦੀ ਮਾਰਕਿੰਗ ਹੈ ਇਹਨਾਂ ਨੇ ਦੇਖਿਆ ਵੀ ਹੁਣ ਸਾਡਾ ਇੱਥੇ ਹੋ ਜਾਣਾ ਤੇ ਉਹਨਾਂ ਨੇ ਉਸ ਲਈ ਕਰਕੇ ਰਿਕਵਾਤਾ ਵੀ ਅਸੀਂ ਹਸਾਬ ਦੇਣ ਨੂੰ ਤਿਆਰ ਆ। ਉਹਦੇ ਵਿੱਚ ਕੋਈ ਬਹੁਤ ਵੱਡੇ ਕਾਲੀ ਲੀਡਰ ਔਰ ਭਾਜਪਾ ਦੇ ਕੋਈ ਲੀਡਰ ਸੀਗੇ ਜਿਹੜੇ ਕਿ ਫੈਸਲਾ ਸਾਡਾ ਕਰਾਰੇ ਸੀ ਉਹ ਵਿੱਚ ਸੀਗੇ ਇਨਵੋਲਵ। ਅੱਜ ਦੀ ਡੇਟ ਤੱਕ ਵੀ ਉਹਨਾਂ ਨੂੰ ਸਾਰੀ ਇਹ ਗੱਲ ਪਤਾ ਹੈ। ਤੇ ਆ ਜਿਹੜੀ ਚੀਜ਼ ਫਿਰ ਸਾਡੇ ਨਾਲ ਕਿਥੇ ਪਹੁੰਚਿਆ ਸਰ ਇਹਨਾਂ ਨੇ ਕੀ ਲਿਖਾਤਾ ਸਾਡੇ ਦੇਖੋ। ਇਹਨੇ ਪਿੱਛੇ ਜਿਹੜਾ ਇਨਵੈਸਟੀਗੇਸ਼ਨ ਦਾ ਅਫਸਰ ਸੀ ਉਹਨੇ ਪਿੱਛੇ ਲਿਖਾਤਾ ਵੀ ਇਹ ਹੁਣ ਕਾਰਵਾਈ ਕਰਨ ਦੀ ਇਹਨਾਂ ਦਾ ਹੀ ਆਪਸ ਸਮਝੌਤਾ ਹੋ ਰਿਹਾ ਵੀ ਕਾਰਵਾਈ ਦੀ ਕੋਈ ਲੋੜ ਨਹੀਂ ਹੈ ਬੰਦ ਕਰਤੀ ਸਰ। ਤੁਸੀਂ ਦੇਖੋ ਸਰ ਜਿਹੜੀ ਅੱਜ ਤੱਕ ਰਾਸ ਨਹੀਂ ਆਈ ਇਹ ਕਿਉਂਕਿ ਟਾਈਮ ਪੈਂਦਾ ਗਿਆ ਅਸੀਂ ਐਪਲੀਕੇਸ਼ਨ ਦਿੰਦੇ ਸਾਰੀਆਂ ਦਖਲ ਦਫਤਰ ਹੁੰਦੀਆਂ ਤੁਸੀਂ ਇਹ ਦੱਸੋ ਕਿ ਜਦੋਂ ਕਿਸੇ ਬੰਦੇ ਸਰ ਮੇਰਾ ਨਾਮ ਰਣਜੀਤ ਠਾਕੁਰ ਹੈ ਮੈਂ ਲੁਧਿਆਣੇ ਤੋਂ ਬਲੋਂਗ ਕਰਦਾ ਹਾਂ ਔਰ ਮੇਰਾ ਕਲਰੋਇਜ਼ਿੰਗ ਦਾ ਕੰਮ ਹੈਗਾ ਪ੍ਰੋਪਰਟੀ ਦਾ ਪਖਵਾ ਰੋਡ ਤੇ ਵੀ ਹੈ ਚੰਡੀਗੜ੍ਹ ਰੋਡ ਤੇ ਵੀ ਹੈ ਤੇ ਉਹਦੇ ਵਾਸਤੇ ਸਰ ਮੈਂ ਆਲਰੇਡੀ ਕਾਫੀ ਦਿਨ ਤੋਂ ਵਰਕ ਕਰਦਾ ਰਹੇ ਹਾਂ ਮੇਰੇ ਤੋਂ ਕੁਝ ਬੰਦੇ ਦਲਾਲੀ ਦਾ ਕੰਮ ਕਰਦੇ ਸੀ ਜਿਵੇਂ ਵਿਪਨ ਸ਼ੂਤ ਕਾਕਾ ਤੇ ਸੁਰਿੰਦਰ ਨਾਇਰ ਔਰ ਇਹਨਾਂ ਦੇ ਨਾਲ ਅਦਰ ਪਰਸਨ ਹੋਰ ਵੀ ਸੀਗੇ ਜਦੋਂ ਇਹ ਸਾਰੇ ਮੈਂ ਕੋਈ ਬ੍ਰੋਕਰ ਦਾ ਕੰਮ ਕਰਦੇ ਮੈਂ ਕੋਈ ਸਾਲ ਡੇਢ ਸਾਲ ਇਹਨਾਂ ਨਾਲ ਕੰਮ ਕੀਤਾ ਫਿਰ ਮੈਨੂੰ ਕਹਿੰਦੇ ਵੀ ਤੁਸੀਂ ਮੈਨੂੰ ਪਾਰਟਨਰਸ਼ਿਪ ਵੀ ਸਾਡ ਨੂੰ ਕਰ ਲਓ ਨਾਲ ਰਲਾ ਲਓ ਤੇ ਫਿਰ ਮੈਂ ਵੀ ਇਕੱਲਾ ਸੀ ਸਰ ਮੇਰੇ ਫਾਦਰ ਆਲਰੇਡੀ ਨਾ ਕੈਂਸਰ ਦੇ ਪੀਰੀਅਡ ਸੀ ਮੈਂ ਉਧਰ ਵੀ ਮੈਨੂੰ ਬੜਾ ਟਾਈਮ ਲਾਣਾ ਪੈਂਦਾ ਸੀ ਤੇ ਮੈਂ ਉਸ ਚੀਜ਼ ਨੂੰ ਦੇਖਦੇ ਆਪਣੀ ਪਰੇਸ਼ਾਨੀ ਨੂੰ ਦੇਖਦੇ ਮੈਂ ਇਹਨੂੰ ਅਟੈਚ ਕਰ ਲਿਆ ਪਾਰਟਨਰ ਬਣਾ ਲਿਆ ਅਸੀਂ ਜਿੰਨੇ ਜਿੰਨੇ ਪੈਸੇ ਪਾਨੇ ਸੀ ਮੈਂ ਆਪਣੇ ਪੈਸੇ ਦਿੱਤੇ ਸਰ ਇਹਨਾਂ ਨੇ ਘੱਟ ਪਾ ਕੇ ਕੀਤਾ ਜੋ ਵੀ ਕੀਤਾ ਮੇਰੇ ਪੈਸੇ ਦਾ 35% ਤੇ 35% ਮੇਰੇ ਕੋਲ ਘੱਟ ਰਿਸ਼ਤੀ ਕਰਾਈ ਉਹ ਮੈਨੂੰ ਕਾਫੀ ਦਿਨ ਬਾਅਦ ਚ ਪਤਾ ਲੱਗਿਆ ਵੀ ਇਹ ਤਾਂ ਐਦਾਂ ਕਰਕੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਇਹ ਕਿੱਦਾਂ ਕੀਤਾ ਉਹ ਕਹਿੰਦਾ ਕੋਈ ਗੱਲ ਜਦੋਂ ਅਸੀਂ ਸੇਲ ਆਊਟ ਕਰਾਂਗੇ ਉਹ ਤਾਂ ਡਾਬਿਟ ਕਰ ਕਰਕੇ ਸਾਰਾ ਕਰ ਲਾਂਗੇ ਫਿਰ ਅਸੀਂ ਕਿਹਾ ਵੀ ਜਿਹੜੀ ਜਿਹੜੀ ਤੁਸੀਂ ਰਿਸ਼ਤੀ ਕਰਾਣੀ ਹੈ ਨਾ ਉਹ ਤੁਸੀਂ ਮੇਰੇ ਤੋਂ ਬਗੈਰ ਨਹੀਂ ਕਰਾਣੀ ਜਾਂ ਮੇਰੇ ਤੱਕ ਆਪਣਾ ਤੁਸੀਂ ਉਹ ਕਰਨਾ ਆਪਣਾ ਰਾਜਮੰਦੀ ਗਵਾਈ ਤੁਸੀਂ ਇਹ ਦੇਖੋ ਸਰ ਇਹਦੇ ਤੇ ਰਾਜਮੰਦੀ ਗਵਾਈ ਪਈ ਆ ਉਹ ਵੀ ਜਲਦੀ ਸ਼ੈਨ ਕਰਕੇ ਅੱਗੇ ਰਿਸ਼ਤੀ ਕਰਾਈ ਗਈ ਹੈ ਅਮੇ ਤਾਂ ਦਖਾਣਾ ਹੋਰ ਸਾਈਨ ექსਪਰਟ ਤੋਂ ਵੀ ਹੋਇਆ ਹੈ ਸਰ ਸਾਰਾ ਆ ਦੇਖੋ ਚਲ ਆ ਮੇਰੇ ਜਾਲੀ ਸਾਈਨ ਕੀਤੇ ਹੋਏ ਨੇ ਸਰ ਇਹ ਉਹਦੇ ਸਾਈਨ ਨੇ ਜਿਹੜੀ ਰਿਸ਼ਤੀ ਕਰਾਤੀ ਉਹਨੇ ਔਰ ਤੁਸੀਂ ਇਹ ਦੇਖੋ ਸਰ ਸਾਈਨ ექსਪਰਟ ਦੀ ਆ ਜਿਹੜਾ ਹੈਗਾ ਚੈੱਕ ਲਓ ਜੀ ਸਰ ਜਿਹੜੇ ਉੱਪਰਲੇ ਸਾਈਨ ਆ ਮੇਰੇ ਨੇ ਰਨਿੰਗ ਵਾਲੇ ਪੈਨਿੰਗ ਵਾਲੇ ਤੇ ਥੱਲੇ ਦਾ ਸੈਂਟਰ ਵਾਲੇ ਦੇਖੋ ਸਰ ਜਾਲੀ ਸਾਈਨ ਕੀਤੇ ਹੋਏ ਜਿਹੜੇ ਰਿਸ਼ਤੀ ਦਾ ਸਾਈਨ ਤੁਹਾਨੂੰ ਮੈਂ ਦਿਖਾ ਰਿਹਾ ਸਰ ਤੁਸੀਂ ਦੇਖੋ ਇਹਨਾਂ ਨੇ ਕਿੰਨੇ ਹੁਣ ਜਿਹੜੀਆਂ ਚੀਜ਼ਾਂ ਨਹੀਂ ਮੈਨੂੰ ਹਲੇ ਪਤਾ ਲੱਗਦਾ ਸਰ ਹੁਣ ਬਹੁਤ ਨੇ ਰਸਤੇਵਰੀ ਬਤ ਕੇ ਐਨੀ ਪ੍ਰਾਪਰਟੀ ਵੇਚ ਕੇ ਨਾ ਉਹ ਗਲਤ ਯੂਜ਼ ਕਰਕੇ ਸਾਨੂੰ ਵੀ ਉਹ ਚ ਇਨਵੋਲਵਮੈਂਟ ਹੁੰਦੀ ਹੈ ਅਸੀਂ ਉਸ ਤੋਂ ਪਹਿਲੇ ਕੰਪਲੀਟ ਕਫਾਈਲ ਕੀਤੀ ਹੈ ਗਮਾੜਾ ਚ ਅਸੀਂ ਅਪਲੀਕੇਸ਼ਨ ਦਿੱਤੀ ਸੀ ਕਰਕੇ ਤੇ ਆ ਸਰ ਤੁਸੀਂ ਦੇਖੋ ਕਿੰਨੇ ਜਾਲੀ ਸਾਈਨ ਕਰਦੇ ਨੇ ਔਰ ਤੁਸੀਂ ਮੇਰੀ ਪ੍ਰਾਪਰਟੀਆਂ ਹੜਾਪ ਕਰਕੇ ਕਈ ਜਿਹੜੀ ਸਾਡੀ ਜੁਆਇੰਟ ਪ੍ਰਾਪਰਟੀ ਸੀ ਸਰ ਉਹ ਆਪਣੀ ਜਿੰਨੇ ਹਿੱਸੇ ਤੋਂ ਵੱਧ ਵੇਚ ਗਿਆ ਫਿਰ ਵੀ ਸਰ ਉਹਦੇ ਤੋਂ ਦੇਖੋ ਉਹ ਕਲੀਅਰ ਨਹੀਂ ਕਰਦੇ ਇੱਕ ਪਲਾਟ ਸੀ ਅਲੱਗ ਕਿਤੇ ਕਿੰਨੇ ਕਰੋੜ ਦੀ ਚੱਕੀ ਲੱਗੀ ਆ ਤੁਹਾਡੇ ਨਾਲ ਸਰ ਇਹਨ ਮਲਟੀ ਕਰੋੜਸ ਐ ਸਰ ਕਿਉਂਕਿ ਇੱਕ ਦਾ ਨਾ ਇਹਨਾਂ ਨੇ ਮੈਨੂੰ ਕੋਈ ਹਸਾਬ ਦਿੱਤਾ ਜਦੋਂ ਹਸਾਬ ਦਿੱਤਾ ਉਸ ਲਈ ਸਰਕਾਰ ਬਦਲੀ ਉਹਨਾਂ ਨੇ ਆਪਣੇ ਹੱਥਾਂ ਤਾਂ ਲਿਖਿਆ ਮੈਨੂੰ ਦੇ ਦਿੱਤਾ ਉਹ ਮੇਰੇ ਕੋਲ ਇਨ ਹੈਂਡ ਐ ਉਹ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਕਿੰਨਾ ਦੇਣਾ ਸੀ ਸਮਝੋ ਤਾਂ ਕਿੰਨਾ ਇਸ ਤੋਂ ਕਿੰਨੇ ਮੌਕੇ ਸਰ ਉਹਦੇ ਵਿੱਚ ਨਾ ਪ੍ਰੋਪਰ ਹਲੇ ਐਂਡ ਤੱਕ ਨਹੀਂ ਪਹੁੰਚਿਆ ਹਲੇ ਸਿਰਫ ਜਿੱਦਾਂ ਹੁਣ ਪ੍ਰੋਪਰਟੀ ਵਾਈਜ਼ ਹਿਸਾਬ ਦੇ ਰਹੇ ਸੀਗੇ ਪਈ ਇਹਨੇ ਲਿੱਤੀ ਦਿੱਤੀ ਸਾਰਾ ਡੈਬਿਟ ਗ੍ਰੈਡ ਹੋ ਕੇ ਆ ਰਿਹਾ ਸੀਗਾ ਉਹ ਸਾਡੇ ਕੋਲ ਸਾਰੇ ਪਿਆ ਹੋਇਆ ਸਰ ਉਹ ਕਿੱਧਰ ਤੋਂ ਭੱਜ ਗਏ ਉਹ ਕਿੱਧਰ ਤੋਂ ਭੱਜ ਗਏ ਜੀ ਉਹ ਕੰਪਲੇਂਟ ਕਰੋਂ ਕੀਤੀ ਸਰ ਪੁਲਿਸ ਕੰਪਲੇਂਟ ਤਾਂ ਸਰ ਮੈਂ ਸ਼ੁਰੂ ਕਰਦਾ ਕਾਫੀ ਦਿਨ ਤੋਂ ਕਰਦਾ ਆ ਰਿਹਾ ਜੀ ਇਹ ਜਦੋਂ 14 ਦੇ ਪਹਿਲਾਂ ਹੋਈਆਂ 14 ਦੇ ਵਿੱਚ ਹੀ ਇਹ ਮੇਨ ਕੰਪਲੇਟਾਂ ਨਾਲ 14 ਤੋਂ ਸ਼ੁਰੂ ਹੋਇਆ ਜੀ ਇਹਨੇ ਉਸ ਵੇਲੇ ਮੈਨੂੰ ਮਾਰਨ ਦੀ ਕੋਸ਼ ਔਰ ਉਸੇ ਉਸੇ ਵੇਲੇ ਇਹਨਾਂ ਨੇ ਇੱਕ ਨਾ ਨਵਾਂ ਅਜੰਡਾ ਬਣਾਉਣ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਤੁਸੀਂ ਦੋ ਵਾਰੀ ਉਹਦੀ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਕੀਤੀ ਸਰ ਗਨਸ਼ਾਟ ਕੀਤਾ ਮੇਰੇ ਤੇ ਮੇਰੇ ਆਫਿਸ ਕਾਲੇ ਰੋਡ ਦੇ ਉੱਤੇ ਹੈਗਾ ਉੱਥੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਉਹਦੀ ਮੈਂ ਕੰਪਲੇਂਟ ਕੀਤੀ ਉਹਦੇ ਉਹਦੇ ਆ ਦੇਖੋ ਸਰ ਆਪਣਾ ਸੀਐਮ ਸਾਹਿਬ ਕੋਲੋਂ ਮਾਰਖ ਹੋ ਕੇ ਤੁਸੀਂ ਦੇਖੋ ਕਿੰਨੇ ਬੰਦਿਆਂ ਨੂੰ ਮਾਰਖ ਹੋਈ ਆ ਉਸ ਲਈ ਇਹ ਸਮਝੋਤੇ ਨਾਲ ਸਾਡਾ ਚੱਲਦਾ ਪਿਆ ਸੀਗਾ ਤੇ ਤੁਸੀਂ ਇਹ ਦੇਖੋ ਵੀ ਇਹ ਕਿੰਨੀ ਜ਼ਿਆਦਾ ਮਾਰਕਿੰਗ ਹੈ ਸਾਰੇ-ਸਾਰੇ ਅਫਸਰਾਂ ਦੀ ਮਾਰਕਿੰਗ ਹੈ ਇਹਨਾਂ ਨੇ ਦੇਖਿਆ ਵੀ ਹੁਣ ਸਾਡਾ ਇੱਥੇ ਹੋ ਜਾਣਾ ਤੇ ਉਹਨਾਂ ਨੇ ਉਸ ਲਈ ਕਰਕੇ ਰਿਕਵਰਤਾ ਵੀ ਅਸੀਂ ਹਸਾਬ ਦੇਣ ਨੂੰ ਤਿਆਰ ਹੈ ਉਹਦੇ ਵਿੱਚ ਕੋਈ ਬਹੁਤ ਵੱਡੇ ਅਕਾਲੀ ਲੀਡਰ ਔਰ ਭਾਜਪਾ ਦੇ ਕੋਈ ਲੀਡਰ ਸੀਗੇ ਜਿਹੜੇ ਕਿ ਫੈਸਲਾ ਸਾਡਾ ਕਰਾਰੇ ਸੀ ਉਹ ਵਿੱਚ ਸੀਗੇ ਇਨਵੋਲਡ ਅੱਜ ਦੀ ਡੇਟ ਤੱਕ ਵੀ ਉਹਨਾਂ ਨੂੰ ਸਾਰੀ ਇਹ ਗੱਲ ਪਤਾ ਹੈ ਤੇ ਆਹ ਜਿਹੜੀ ਚੀਜ਼ ਫਿਰ ਸਾਡੀ ਨਾ ਕਿਸੇ ਪਰਸ ਪਹੁੰਚਿਆ ਸਰ ਇਹਨਾਂ ਨੇ ਕੀ ਲਿਖਾਤਾ ਸਾਡੇ ਦੇਖੋ ਅਨੇ ਪਿੱਛੇ ਜਿਹੜਾ ਇਨਵੈਸਟੀਗੇਸ਼ਨ ਅਫਸਰ ਸੀ ਉਹਨੂੰ ਪਿੱਛੇ ਲਿਖਾਤਾ ਵੀ ਇਹ ਹੁਣ ਕਾਰਵਾਈ ਕਰਨ ਦੀ ਇਹਨਾਂ ਦੀ ਆਪਸ ਵਿੱਚ ਸਮਝੌਤਾ ਹੋ ਰਿਹਾ ਵੀ ਕਾਰਵਾਈ ਦੀ ਕੋਈ ਲੋੜ ਨਹੀਂ ਹੈ ਬੰਦ ਕਰਤੀ ਸਰ ਤੁਸੀਂ ਦੇਖੋ ਸਰ ਜਿਹੜੀ ਅੱਜ ਤੱਕ ਰਾਸ ਨਹੀਂ ਆਈ ਇਹ ਕਿਉਂਕਿ ਟਾਈਮ ਪੈਂਦਾ ਗਿਆ ਅਸੀਂ ਐਪਲੀਕੇਸ਼ਨ ਦੇੰਦਰ ਸਾਰੀਆਂ ਦਖਲ ਦਫਤਰ ਹੁੰਦੀਆਂ ਤੁਸੀਂ ਇਹ ਦੱਸੋ ਕਿ ਜਦੋਂ ਕਿਸੇ ਬੰਦੇ ਦੀ ਕੋਈ ਇਨਵੈਸਟੀਗੇਸ਼ਨ ਪੂਰੀ ਨਾ ਹੋਵੇ ਉਹਦਾ ਰਿਪੋਰਟ ਦਿੱਤਾ ਹੋਇਆ ਉਹਦੇ ਵਿੱਚ ਨਾਮ ਲਗਾਇਆ ਜਾਵੇ ਉਹ ਉਹਦੇ ਵਿੱਚ ਤੁਸੀਂ ਦੇਖੋ ਕਨਸਪੀਰੇਸੀ ਹੋ ਕੇ ਪੁਲਿਸ ਵਾਲੇ ਨੇ ਇਨਵੋਲਵ ਹੋ ਕੇ ਸਾਰਾ ਕੁਝ ਕਰਦੇ ਨੇ ਸਰ ਤੇ ਇਹ ਜਦੋਂ ਸਾਰਾ ਕੁਝ ਮੈਨੂੰ ਕਦੋਂ ਸਰ ਦੂਜੀ ਟੈਂਪਰ ਸਰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਆ ਲਓ ਸਰ ਲਓ ਜੀ ਅੱਗੇ ਲਓ ਆ ਦੇਖੋ ਸਰ ਆ ਮੇਰਾ ਰੋਡ ਐਕਸੀਡੈਂਟ ਕਰਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ ਦੇਖਿਆ ਵੀ ਕਿਸੇ ਪਰਸਾ ਨਹੀਂ ਆਂਦਾ ਆ ਰੋਡ ਐਕਸੀਡੈਂਟ ਕਰਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੁਸੀਂ ਦੇਖੋ ਵੀ ਅੱਜ ਤੱਕ ਇਹਨੇ ਤਾਂ ਕਦੀ ਕੋਈ ਕਾਰਵਾਈ ਕਦੀ ਕੁਝ ਕੁਝ ਨਹੀਂ ਹੋਇਆ ਉਲਟਾ ਸਾਨੂੰ ਤੰਗੀਆਂ ਦਿੰਦੇ ਨੇ ਸਰ ਮੈਂ ਹਮੇਸ਼ਾ ਪ੍ਰਸ਼ਾਸਨ ਨੂੰ ਤਾਂ ਆਪਣੀ ਐਪਲੀਕੇਸ਼ਨ ਦੇ ਵਿੱਚ ਲਿਖਿਆ ਵੀ ਮੈਨੂੰ ਨਾ ਮਾਰਨ ਦੀ ਥ੍ਰੈਟ ਹੈਗੀ ਆ ਤੇ ਮੇਰੀ ਫੈਮਿਲੀ 'ਦੋ ਐਦਾ ਕਰਕੇ ਹੈਗੀ ਆ ਤੁਸੀਂ ਦੇਖੋ ਕਦੀ ਮੈਨੂੰ ਪ੍ਰਸ਼ਾਸਨ ਤੋਂ ਨਹੀਂ ਮਿਲਿਆ ਔਰ ਕਦੀ ਇਹਦੇ ਵਿੱਚ ਕਦੀ ਇਨਵੈਸਟਿਗੇਸ਼ਨ ਪੂਰੀ ਹੋ ਕੇ ਨਹੀਂ ਹੋਈ ਬੰਦ ਕਰਾ ਦਿੰਦੇ ਸਰ ਆਹ ਸਾਰੇ 14 ਦੀ ਪਹਿਲਾਂ ਜਿਹੜੀ ਗਨਸ਼ਾਟ ਵਾਲੀ ਹੈ ਇਹ ਇਹ ਵੀ ਇਹ ਵੀ ਸਾਰੇ ਇਹਦੀ ਉਸ ਵੇਲੇ ਦੀ ਹੈਗੀ ਆ ਤੇ ਉਸ ਤੋਂ ਬਾਅਦ ਦੀ ਹੈਗੀ ਇਹ ਉਸ ਤੋਂ ਬਾਅਦ ਦੀ ਹੈਗੀ ਸਰ ਇਹਨਾਂ ਨੇ ਦੇਖਿਆ ਵੀ ਕਿਸੇ ਪਾਸੇ ਨਹੀਂ ਜਾਂਦਾ ਫਿਰ ਕੀ ਕਰਦੇ ਸਰ ਆਊਟ ਆਫ ਲੁਧਿਆਣਾ ਇਹ ਬੰਦੇ ਨੂੰ ਉਹਦੀ ਫੈਮਿਲੀ ਦੇ ਮੈਂਬਰਾਂ ਨੂੰ ਉਲਟ ਪਲਟ ਲਿਖ ਕੇ ਐਪਲੀਕੇਸ਼ਨ ਦੇ ਕੇ ਫਸਾਣ ਦੀ ਕੋਸ਼ਿਸ਼ ਕਰਦੇ ਹਮੇਸ਼ਾ ਜਿਹੜਾ ਕਿ ਸਾਡੇ ਜਿੰਨੇ ਵੀ ਕੀਤੀ ਗਏ ਨੇ ਉਹਨਾਂ ਵਿੱਚ ਸਾਡੇ ਪੁਰਾਣੇ ਇਨਸੀਡੈਂਟ ਕੋਈ ਨਹੀਂ ਇਨਾਂ ਦਾ ਮੋਟਿਵ ਸਿਰਫ ਇਨਕ ਹੈਗਾ ਕਿ ਜਿਹੜਾ ਆਪਣਾ ਵਿਪਨ ਸ਼ੂਤ ਕਾਕਾ ਤੇ ਸੁਨਿੰਦਰ ਰਾ为 ਵਗੈਰਾ ਜਿਹੜੇ ਬੰਦੇ ਨੇ ਪਰਸਨ ਇਹ ਸਰ ਕਹਿੰਦੇ ਵੀ ਸਾਨੂੰ ਇਹ ਟੱਚ ਨਾ ਕਰ ਜਵੇ ਇਹਨੂੰ ਇਹਨੂੰ ਪਹਿਲੇ ਫਸਾ ਕੇ ਦੂਜੇ ਨਾਲ ਉਲਝਾ ਕੇ ਰੱਖਿਆ ਜਾਵੇ। ਲਾਇਬਲ ਕੋਣ ਨੇ ਸਰ ਇਹ ਇਹਨਾਂ ਨੂੰ ਸਾਰੇ ਪਤਾ ਜੀ ਅਜੇ ਤੱਕ ਇਨਵੈਸਟੀਗੇਸ਼ਨ ਨਹੀਂ ਹੋਈ ਤਾਹੀ ਦਾ ਵਿਪਨ ਸ਼ੂਤ ਕਾਕਾ ਵਿਪਨ ਸ਼ੂਤ ਕਾਕਾ ਉਹ ਬੰਦੇ ਜਿਹੜੇ ਆ ਲਾਇਬਲ ਕੋਣ ਨਾ ਕੀ ਕਿੰਨੇ ਉਹ ਸਰਦਾਰ ਆ ਸਰ ਉਹ ਪਾਵਰਫੁੱਲ ਹੈ ਜੇ ਵੀ ਉਹਨਾਂ ਨੇ ਇਹ ਹੋਰ ਬੰਦੇ ਨਾਲ ਵੀ ਇਹ ਜੇ ਫਰੌਡ ਆ ਕੋਈ ਚੱਕੀ ਦਿੱਤੀ ਹੈ ਸਰ ਡੈਫੀਨੇਟ ਜੀ ਉਹਨਾਂ ਦੇ ਜਦੋਂ ਮੋਰਲ ਮੈਂਟੈਲਿਟੀ ਇਹ ਹੈਗੀ ਆ ਤੁਸੀਂ ਇੱਕ ਦੇਖੋ ਪੱਤਰਕਾਰ ਤੁਸੀਂ ਸਾਰੇ ਆਪਰ ਫੈਮਿਲੀ ਮੈਂਬਰ ਹੋ ਐਂ ਬਿਜ਼ਨਸਮੈਨ ਸਾਰੇ ਇੱਕ ਦੂਜੇ ਨੂੰ ਜਾਣਦੇ ਵੀ ਕਿਦਾਂ ਮੈਚ ਕਰਨ ਹੁੰਦਾ ਤੁਸੀਂ ਇੱਕ ਬੰਦੇ ਦੱਸੋ ਜਿਹੜਾ ਬੰਦਾ ਇੱਕ ਗ੍ਰਾਈਂਡ ਕਰਦਾ ਹੋਵੇ ਮਸਾਲੇ ਹਲਦੀ ਮਿਰਚ ਮਸਾਲੇ ਵਾਲੇ ਬੰਦੇ ਹੋਣ ਤੁਸੀਂ ਇਹ ਦੱਸੋ ਵੀ ਇੰਨਾ ਅਰਬਾ ਕਰੋੜਾ ਰੁਪਏ ਕਿੱਥੋਂ ਆ ਗਿਆ ਅਸਮਾਨੋਂ ਡਿੱਗ ਪਿਆ ਤੁਸੀਂ ਇਹ ਦੇਖੋ ਇੱਕ ਉੱਥੇ ਲਕਜ਼ਰੀਅਸ ਇਹਨਾਂ ਨੇ ਫਾਈਵ ਸਟਾਰਟ ਹੋਟਲ ਹੈ ਅ ਕੋਸ਼ਲ ਸਿੰਘ ਤੁਸੀਂ ਕਹਿ ਰਹੇ ਸੀ 50000 ਦੀ ਟਰਨਓਵਰ ਸੀ ਹੁਣ ਹਾਂ ਹਾਂ ਬਿਲਕੁਲ ਸਰ ਉਹ ਕੀ ਹੈ ਉਹ ਹੈਗਾ ਜੀ ਇਹਨਾਂ ਦੀ ਜਿਹੜੀ ਫੈਮਿਲੀ ਸਿਸਟਮ ਹੈਗਾ ਨਾ ਉਹ ਸਿਗਾ ਸ਼ੁਭਾਸ ਟ੍ਰੇਡਰ ਉਹਨਾਂ ਦੀ ਰਿਟਰਨ ਮੈਂ ਤੁਹਾਨੂੰ ਦਿਖਾ ਸਕਦਾ 50000 57000 ਦੀ ਰਿਟਰਨ ਭਰਦੇ ਆ ਰਹੇ ਜੀ ਹਾਂਜੀ ਓਕੇ ਲਓ ਸਰ ਹੁਣ ਕਿੰਨੀ ਹੋਏਗੀ ਬੰਦਾ ਸਰ ਤੁਸੀਂ ਇਹ ਦੇਖੋ ਵੀ ਜਿਹੜਾ ਬੰਦਾ ਇੰਨੀ ਰਿਟਰਨ ਭਰ ਕੇ ਹੋਰ ਕਿੰਨਾ ਕੁ ਭਰ ਲੂਗਾ ਸ਼ਵਾਸ ট্রেਡਰ ਦੇ ਨਾਂ ਤੇ 57000 ਦੀ ਰਿਟਰਨ ਭਰੀ ਜਾ ਰਹੀ ਹੈ ਅੱਗੇ ਜਿਹੜੇ ਈਅਰ ਵਾਈਜ਼ ਦੇਖੋ ਸਾਰੇ ਲਿਖਿਆ ਹੋਇਆ ਹੈ ਜੀ 2007 ਦੀ ਹੈ ਇਹ ਜੀ ਸਰ ਕਦੋਂ ਤੱਕ 50000 ਆਪਣੇ ਪਰਦੇ ਰਹੇ ਲੋ ਸਰ ਇਹਦਾ ਇਹ ਰਾ 19 ਤੱਕ ਨਾ ਇਹਦਾ ਮੇਅਰ ਆਇਆ ਸਰ 26770000 ਤੱਕ ਆਇਆ ਜੀ ਇਹਨਾਂ ਦਾ 19 ਤੱਕ 19 ਤੱਕ 2007 ਤੋਂ ਲੈ ਕੇ 19 ਤੱਕ ਦਾ ਜਿਹੜਾ 57000 ਤੋਂ ਸਟਾਰਟ ਹੋਇਆ ਇਹ ਨਾਰਮਲ ਗਰੋਥ ਹੈ ਸਰ ਇਹ ਬਿਜ਼ਨਸ ਦੇ ਵਿੱਚ ਹੁੰਦੀ ਐਦਾ ਗਰੋਥ ਹੁੰਦੀ ਹੈ 19 ਤੋਂ ਬਾਅਦ ਜਿਹੜਾ ਛੱਪੜ ਫੜ ਕੇ ਕੰਮ ਹੁੰਦਾ ਸਰ ਉਹਦੇ ਵਿੱਚ ਹਿਊਜ ਪ੍ਰੋਪਰਟੀਆਂ ਹਿਊਜ ਪ੍ਰੋਪਰਟیز ਹਿਊਜ ਮੈਰਿਜ ਕਰਨਾ ਤੁਸੀਂ ਬੈਂਗਲੁਰ ਲੈ ਲੈਣਾ ਜਾਂ ਤੁਸੀਂ ਆਪਣਾ ਫਾਈਵ ਸਟਾਰ ਹੋਟਲ ਬਣਾਉਣਾ ਉੱਥੇ ਇਦਾਂ ਦੀ ਜਗ੍ਹਾ ਤੇ ਜਿੱਥੇ ਐਕਸਟਾ ਆਰਡਨਰੀ ਪੈਸੇ ਲੱਗਦੇ ਨੇ ਕੀ ਸਰ ਪੋਸੀਬਲ ਹੈ ਤੁਸੀਂ ਆਪ ਦੇਖ ਲਓ ਇਹ ਤਾਂ ਹੀ ਇਨਵੈਸਟੀਗੇਸ਼ਨ ਨਹੀਂ ਹੁਣ ਦਿੰਦੇ ਉਹ ਚ ਅਰੋੜਾ ਪਾਉਂਦੇ ਨੇ ਔਰ ਸਾਨੂੰ ਮੈਨੂੰ ਹਮੇਸ਼ਾ ਕਿਤੇ ਨਾ ਕਿਤੇ ਫਸਾ ਕੇ ਰੱਖਦੇ ਮੇਰੀ ਫੈਮਿਲੀ ਨੂੰ ਫਸਾ ਕੇ ਰੱਖਦੇ ਨੇ ਸਰ ਨਈ ਦਾਦੋ ਜਿਹੜੇ ਤੁਰਦੇ ਜਲਦੀ ਸਾਈਨ ਕਰਕੇ ਕਿਹੜੀ ਕਿਹੜੀ ਪ੍ਰਾਪਰਟੀ ਵੇਚੀ ਕਿੱਥੇ ਵੇਚੀ ਸਰ ਮੇਰੀ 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 ਜਿਹੜੀ ਪ੍ਰਾਪਰਟੀ ਸਰ ਇੱਕ ਤਾਂ ਤੁਹਾਨੂੰ ਹਸਾਈਨ ਕੀਤੀ ਔਰ ਐਕਸਪਰਟ ਵੀ ਸਾਡਾ ਰਿਪੋਰਟ ਦਿਖਾਈਏ ਤੁਹਾਨੂੰ ਮੈਂ ਇਹ ਇਹਦੇ ਨੇ ਕਿੰਨੇ ਕੁ ਪਲਾਟ ਵਿੱਚ ਸਰ ਇਹਦੇ ਨਾਲ ਕਿੰਨੇ ਕਿ ਵਿੱਚ ਮੈਨੂੰ ਖੁਦ ਹੀ ਨਹੀਂ ਪਤਾ 21 ਮੇਰੇ ਹੱਥ ਲੱਗੀ ਹੈ ਸਰ ਅੱਛਾ ਇਹ ਵੀ ਬੜੀ ਮੁਸ਼ਕਲ ਨਾਲ ਲੱਭ ਕੇ ਸਰ ਮੈਂ ਲੈਂਦੀ ਉਹ ਵੀ ਕਿਸੇ ਮਾਲਕ ਤੋਂ ਜਿਹਦੇ ਸੀ ਉਹ ਕੋਈ ਵਾਕਫ ਸੀ ਉਹ ਤੋਂ ਕੋਲ ਲਿੱਤੀ ਮੈਂ ਕਿੰਨੇ ਦਾ ਪਲਾਟ ਆਏ ਇਹ ਸਰ ਆਪਣ 2000 ਨੇਅਰਬਾਉਟ ਕਿੰਨੀ ਪ੍ਰਾਪਰਟੀਆਂ ਵਿਚ ਹੈ ਤੁਹਾਡੀਆਂ ਸਰ ਬਹੁਤ ਵਿਚੀਆਂ ਉਹ ਚ ਵਿੱਚ ਇੱਕ ਆਹ ਜਿਹੜੀ ਪ੍ਰਾਪਰਟੀ ਮੇਰੇ ਕੋਲ ਤਿੰਨ ਹੱਥਾਈਆਂ ਨੇ ਲੇਕਿਨ ਉਹ ਚ 8-10-15 ਪ੍ਰਾਪਰਟੀਆਂ ਹੋਰ ਹੋ ਸਕਦੀਆਂ ਨੇ ਤੁਹਾਡੇ ਕੋਲ ਕਿੰਨੀ ਪ੍ਰਾਪਰਟੀਆਂ ਨੇ ਮੇਰੇ ਕੋਲ ਸਰ ਬਹੁਤ ਅਨਲਿਮਟਿਡ ਹੈਗੇ ਤੁਹਾਡੇ ਕਿੰਨੀ ਕਰਨਾ ਟਾਊਨ ਹਰ ਵੀ ਸਰ ਮੈਂ ਬਹੁਤ ਹਿਊਜ ਅਮਾਉਂਟ ਪੇ ਆਊਟ ਕਰਦਾ ਟੈਕਸ ਪੇਈ ਅ ਮਲਟੀ ਲੱਖ ਕਰੋੜ ਕਹਿ ਸਕਦੇ ਮੈਂ ਐਸਪ੍ਰੈਂਟ ਜਦੋਂ ਇਹਨਾਂ ਨੇ ਮੇਰੇ ਨਾਲ ਸਾਰਾ ਕੁਝ ਚੀਟ ਕੀਤਾ ਉਸ ਦੌਰਾਨ ਮੇਰੀ ਕੋਈ ਰਿਟਰਨ ਨਹੀਂ ਗਈ ਇਹ ਸਾਰਾ ਕੁਝ ਤੁਸੀਂ ਦੇਖੋ ਜਦੋਂ ਮੈਨੂੰ ਚੀਟ ਕਰਕੇ ਜ਼ੀਰੋ ਕਰਤਾ ਸਰ ਸੰਪਰਕ ਜੀ ਨਹੀਂ ਆਏ ਨਹੀਂ ਸਰ ਸੰਪਰਕ ਜੀ ਬ੍ਰੋਕਰ ਸੀ ਸਰ ਦਲਾਲ ਸੀ ਪ੍ਰਾਪਰਟੀ ਦਾ ਦਲਾਲੀ ਕਰਦੇ ਸੀ ਦਲਾਲੀ ਦਾ ਕੰਮ ਕਰਦੇ ਕਰਦੇ ਆ ਗਏ ਸਰ ਮੇਰੇ ਤਾਂ ਕੋਈ ਐਡਾ ਵਾਕਫ ਨਹੀਂ ਸੀਗਾ ਦਲਾਲੀ ਕਰਦੇ ਕਰਦੇ ਸੱਤ ਬੰਦੇ ਤੋਂ ਡੇਸਟਰ ਬਣ ਗਏ ਨਹੀਂ ਸਰ ਪਹਿਲਾਂ ਦੋ ਦੋ ਤਿੰਨ ਆਏ ਇਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਉਹਨਾਂ ਦੇ ਨਾਲ ਅੱਗੇ ਪਰਸਨ ਸੀਗੇ ਔਰ ਸਾਰੇ ਇੱਕੋ ਜਗ੍ਹਾ ਤੇ ਇਕੱਠੇ ਆਪਸ ਰਿਸ਼ਤੇਦਾਰੀਆਂ ਨੇ ਆਪਾਂ ਜਿਹੜੇ ਫਰੈਂਡ ਸਰਕਲ ਪੁਰਾਣਾ ਇਹ ਨਾ ਦਾ ਕੇਸ ਆਲਾ ਆ ਜਾਂਦਾ ਕਿ ਪੁਲਿਸ ਜਦੋਂ ਪੈਸੇ ਦਾ ਲੈਣ ਦੇਣ ਹੋਵੇ ਚਾਹ ਦਾ ਝਗੜਾ ਪੁਲਿਸ ਤੱਕ ਸੱਚ ਨਹੀਂ ਕਰਦੀ ਸਰ ਤੁਸੀਂ ਤੁਸੀਂ ਕੀ ਭੂਮਿਕਾ ਚ ਤੁਸੀਂ ਸਰ ਇੱਕ ਗੱਲ ਹੋਰ ਦੇਖੋ ਮੰਨ ਲਓ ਤੁਸੀਂ ਕਹਿੰਦੇ ਇਹਦੇ ਚ ਭੂਮਿਕਾ ਨਹੀਂ ਆਂਦੀ ਜਿਹੜੀ ਮਾਰਨ ਦੀ ਕੋਸ਼ਿਸ਼ ਹੈ ਸਰ ਪਲਾਟ ਖੜਪਣਾ ਜਿਹੜੇ 420 ਕਰਦੇ ਆ ਰਹੇ ਨੇ ਔਰ ਤੁਸੀਂ ਮੈਨੂੰ ਮਾਰਨ ਦੀ ਕੋਸ਼ਿਸ਼ ਸਰ ਦੋ ਵਾਰੀ ਹੋ ਚੁੱਕੀ ਹੈ ਇਹ ਤੁਹਾਨੂੰ ਵੀ ਟਾਰਗੇਟ ਕਰਕੇ ਤੁਹਾਡੇ ਪਿੱਛੇ ਸਰ ਹੋਰ ਵੀ ਇਹਨਾਂ ਨੇ ਲੋਕ ਸਰ ਉਹਦਾ ਰੀਜਨ ਦੱਸਦਾ ਮੇਨ ਸਰ ਕੀ ਹੈ ਜਿਹੜੀ ਹਿਊਜ ਅਮਾਉਂਟ ਐਕਸਟਰਾਔਡਰਨੀ ਪੇਮੈਂਟ ਆ ਸਰ ਉਹ ਬੰਦਾ ਵਾਪਸ ਨਹੀਂ ਦੇਣਾ ਸਾਡੇ ਕੋਲ ਹਸਾਬ ਪਿਆ ਕੋਈ ਗਵਰਨਮੈਂਟ ਅਧਿਕਾਰੀ ਕੋਈ ਸਾਡੇ ਕੋਲ ਪੁੱਛੂਗਾ ਸਾਰਾ ਕੁਝ ਦੇ ਦੂੰਗਾ ਨਾਲੇ ਗੱਲ ਤੁਸੀਂ ਸਪੋਕਰ ਦੀ ਕਰਦੇ 30 ਇੰਨੀ ਗੱਲ ਫੇਖ ਕੇ ਉਹਨਾਂ ਨੇ ਤੁਹਾਨੂੰ ਟਾਰਗੇਟ ਕੀਤਾ ਜਾਂ ਉਹਨਾਂ ਦਾ profession ਹੀ ਹੈ ਆਫੀ ਹੋਰ ਬੰਦੇ ਵੀ ਉਹਨਾਂ ਨੇ ਟੱਕਿਆ ਹੁਣ ਆਜੋ profession ਤੇ ਉਹਨਾਂ ਦਾ profession ਕੀ ਹੈ ਸਰ ਉਹਨਾਂ ਦੇ 4 ਮੁਕਦਮੇ ਅਲੱਗ-ਅਲੱਗ ਤਰ੍ਹਾਂ ਦੇ ਗਨ ਸ਼ਾਟ ਕੀਤੇ ਉਹਨਾਂ ਨੇ ਮੇਰੇ ਤੋਂ ਇਲਾਵਾ ਮੇਰੇ ਤਾਂ 50 ਨਾ ਦਰਜ ਹੋਇਆ 3 ਗਨ ਸ਼ਾਟ 2 ਗਨ ਸ਼ਾਟ ਉਹਨਾਂ ਦੇ ਲੱਗ ਹੋਏ ਨੇ ਔਰ ਸਾਰੇ ਰਲ ਕੇ ਇਕੱਠੇ ਕਰਦੇ ਨੇ ਫਿਰ ਬਾਅਦ ਵਿੱਚ ਸਮਝੌਤਾ ਕਰ ਲੈਂਦੇ ਨੇ ਇੱਕ ਵਾਰੀ ਆ ਆਪਣਾ ਕੋਈ ਇਹਨਾਂ ਦੇ ਘਰ ਤੋਂ ਲੈ ਕੇ ਮੇਨ ਯੂਨੀਵਰਸਿਟੀ ਤੱਕ ਬੰਦਿਆਂ ਨੂੰ ਗੋਲੀਆਂ ਚਲਾਉਂਦੇ ਗਏ ਸਾਰੇ ਰੋਡ ਤੇ ਅਖਬਾਰ ਚ ਪਰਚਾ ਵੀ ਦਰਜ ਹੋਇਆ ਬਾਅਦ ਚ ਕੰਪਰੋਮਾਈਜ਼ ਕਰਕੇ ਕਰ ਲਿਆ ਇਹ ਉਹ ਗੈਂਗਸਟਰ ਨੇ ਆ ਸਰ ਇਹ ਤੁਸੀਂ ਤੁਸੀਂ ਇਸ ਗੱਲ ਨੂੰ ਸਮਝੇ ਇਹ ਬਿਲਕੁਲ ਮਾਫੀਆ ਸਰ ਇਹ ਇਹ ਸੰਯੁਕਤ ਰੂਪ ਦੇ ਵਿੱਚ ਸਾਰੇ ਕੰਮ ਕਰਦੇ ਨੇ ਹੁਣ ਜਿਹੜੇ ਕਿਸੇ ਨੂੰ ਉਲਝਾਣਾ ਉਹਨੂੰ ਕਿਸੇ ਨੂੰ ਕਹਿ ਕੇ ਉਹਨੂੰ ਉਧਰ ਨਹੀਂ ਐਪਲੀਕੇਸ਼ਨ ਦੇ ਕੇ ਕਿਸੇ ਹੋਰ ਸਟੇਟ ਵਿੱਚ ਦਵਾਉਂਦੇ ਨਹੀਂ ਐਦਾਂ ਨਹੀਂ ਪੰਗੇ ਲੈਂਦੇ ਸਰ ਫੈਮਿਲੀ ਨੂੰ ਵਿੱਚ ਲੇਡੀਜ਼ ਨੂੰ ਟਾਰਗੇਟ ਕਰਦੇ ਨੇ ਏ ਮਤਲਬ ਬਿਲਕੁਲ ਟੀਮ ਵਰਕ ਦਾ ਕੰਮ ਹੈ ਇੱਕ ਗਰੁੱਪ ਹੈ ਇੱਕ ਮਤਲਬ ਤੁਸੀਂ ਮਾਫੀਆ ਕਹਿ ਸਕਦੇ ਹੋ 2007 ਇਹ ਜਿਹੜੇ ਮਾਫੀਆ ਸਰ ਇਹ ਸਾਰੇ ਲੈਂਡ ਮਾਫੀਆ ਤੇ 2007 ਤੋਂ ਬਾਅਦ ਤਿੰਨ ਸਰਕਾਰਾਂ ਨਹੀਂ ਆ ਅਕਾਲੀ ਦਲ ਦੀ ਕਾਂਗਰਸ ਦੀ ਤੇ ਹੁਣ ਆਵਾਜ਼ੀ ਪਾਰਟੀ ਜਾਦੇ ਮਾਫੀਆ ਕਿਹੜੀ ਸਰਕਾਰ ਚ ਫਲਿਆ ਫੁੱਲ ਸਰ ਇਹ ਸਟਾਰਟਿੰਗ ਤੋਂ ਇਹ ਪਹਿਲਾਂ ਹੀ ਤੋਂ ਹੀ ਮਾਫੀਆ ਸੀ ਕਿਉਂਕਿ ਇਹਨਾਂ ਜਿਹੜੀ ਬੈਕਗ੍ਰਾਉਂਡ ਹੈ ਗਨ ਸ਼ਾਟ ਕੱਟਣਾ ਇਹ ਇਹਨਾਂ ਵਾਸਤੇ ਆਮ ਚੀਜ਼ ਹੈ ਤੁਸੀਂ ਇਹਨਾਂ ਦੇ ਫੀਲਡ ਗੰਜ ਏਰੀਆ ਉੱਥੇ ਜਾ ਕੇ ਪਤਾ ਕਰ ਲਓ ਇਹਨਾਂ ਦਾ ਕੀ ਸਟੇਟਸ ਹੈ ਇਨਾ ਦਾ ਰੈਪਿਊਟੇਸ਼ਨ ਪੁਰਾਣਾ ਕੀ ਸੀਗਾ ਤੁਸੀਂ ਆਪ ਪਤਾ ਕਰ ਲਓ ਸਾਰੇ ਭਰਾ ਕੋਈ ਜਿੰਨੂੰ ਮਰਜ਼ੀ ਸਿਰਫ ਘੰਟੀ ਮਾਰੂਗਾ ਇਹਨੇ ਜਦੋਂ ਪਤਾ ਲੱਜਾ ਔਰ ਤੁਸੀਂ ਇਹਨੇ ਰਿਟਰਨਾਂ ਦੇਖ ਲਓ ਸਾਰਿਆਂ ਪਤਾ ਲੱਜੂਗਾ ਜਿਹੜੇ ਟਾਈਮ 'ਚ ਇਹਨੇ ਮੈਨੂੰ ਲੁੱਟ ਕੇ ਸਾਰਾ ਕੁਝ ਕਰਤਾ ਤੁਸੀਂ ਦੇਖੋ ਉਹ ਉਹ ਟਾਈਮ ਦੇ ਉੱਤੇ ਮੇਰੀ ਕੋਈ ਰਿਟਰਨ ਨਹੀਂ ਜਾਂਦੀ ਜਈਏ ਨਹੀਂ ਸਰ ਸਾਰੀ ਇਹਨਾਂ ਦੀ ਜਾਰੀਆਂ ਕਿਉਂਕਿ ਲੁੱਟ ਕੇ ਮਾਲ ਤਾਂ ਸਾਰਾ ਇਹ ਲੈ ਗਏ ਕਿੱਥੇ ਕਿੱਥੇ ਕਿੱਤੀਆਂ ਤੁਸੀਂ ਇਹਨਾਂ ਦੇ ਸਰ ਮੈਂ ਹਮੇਸ਼ਾ ਡੀਜੀਪੀ ਸਾਹਿਬ ਲੁਧਿਆਣਾ ਪਹਿਲਾਂ ਪਹਿਲਾਂ ਲੋਕਲ ਚਲਦੇ ਸੀ ਸਰ ਸੀਪੀ ਸਾਹਿਬ ਕਰਦੇ ਸੀਗੇ ਸੀਪੀ ਸਾਹਿਬ ਅੱਗੇ ਫਾਰਵਰਡ ਹੋ ਜਾਂਦੀ ਸੀ ਸਰ ਉਸ ਤੋਂ ਬਾਅਦ ਫਿਰ ਸਾਰਾ ਡਿਜੀਬੀ ਸਾਹਿਬ ਦੇ ਫਿਰ ਉਧਰੋਂ ਹੀ ਚਲਦੀਆਂ ਸੀ ਸਾਰੀਆਂ ਅੱਜ ਵੀ ਤੁਸੀਂ ਡਿਜੀਬੀ ਸਾਹਿਬ ਦੇ ਆਫਿਸ ਜਾ ਕੇ ਸਿਰਫ ਰਜਿਸਟ੍ਰੋਕਰ ਵਿੱਚ ਕੰਪਿਊਟਰ ਚ ਪਾਓ ਦੇਖੋ ਕਿੰਨੇ ਕੰਪਲੀਟਾ ਨਿਕਲਦੀ ਹੈ ਕਿੰਨੇ ਯੂਆਈਡੀ ਨੰਬਰ ਨਿਕਲੋਗੇ ਇਨਸਾਫ ਇਹ ਤਾਂ ਗੱਲ ਹੈ ਸਰ ਮੈਂ ਇਸ ਗੱਲ ਤੋਂ ਬੜਾ ਪਰੇਸ਼ਾਨ ਹੈ ਕਿ ਇਨਸਾਫ ਨਾ ਮਿਲੇ ਆਪਣੇ ਕੋਲ ਕੋਰਟ ਦਾ ਹਾਲ ਦਾ ਕੋਰਟ ਚ ਵੀ ਕੇਸ ਸਰ ਮੈਂ ਇਹੀ ਤਾਂ ਗੱਲ ਹੈ ਸਰ ਮੈਂ ਹਲੇ ਕੋਰਟ ਤਾਂ ਨਹੀਂ ਜਾਵਿਆ ਮੈਨੂੰ ਹਲੇ ਥੱਲੋਂ ਹੀ ਨਹੀਂ ਕੁਝ ਹੋਇਆ ਹੀ ਨਹੀਂ ਸਰ ਦਾਖਲ ਦਫਤਰ ਕਰਨ ਦਾ ਕੋਈ ਹੱਲ ਥੋੜੀ ਹੁੰਦਾ ਸਰ ਜਦੋਂ ਤੁਸੀਂ ਉਹ ਰਿਪੋਰਟ ਤਾਂ ਬਣਾਓ ਨਾ ਕਮ ਸੇ ਕਮ ਚਾਹੇ ਕੁਝ ਵੀ ਹੈ ਇਹ ਚਾਹੇ ਆਮ ਆਦਮੀ ਪਾਰਟੀ ਕਿਸੇ ਸਥਾਨਕ ਐਮਐਲਏ ਨੂੰ ਜਾਂ ਮੰਤਰੀ ਨੂੰ ਮਿਲਿਓ ਤੁਸੀਂ ਨਹੀਂ ਸਰ ਮੈਂ ਲੋਕਲੋਂ ਕੋਈ politcal source ਨਹੀਂ ਯੂਜ਼ ਕਰਦਾ ਮੇਰਾ ਦਨ ਹੈ ਵੀ ਨਹੀਂ ਇਹ ਬੰਦਾ ਖੁਦ politcal involv ਹੈ ਇਹ ਆਪਣਾ ਸਾਰਾ ਕੁਝ ਮੈਨੇਜ ਕਰ ਲੈਂਦਾ ਇੱਕ ਕੋਈ ਕਿਸੇ ਸਿਆਸੀ ਪਾਰਟੀ ਨੂੰ ਮਿਲਣ ਟਿਕਟ ਵਗੈਰਾ ਮਿਲ ਰਹੀ ਹੈ ਕਿਹੜੇ ਬੰਦੇ ਨੂੰ ਇਹ ਸਰ ਵਿਪਨ ਸ਼ੁਧ ਕੱਕੇ ਨੂੰ ਇਹ ਤਾਂ ਸਰ ਇੰਨਾ ਵੱਡਾ ਹੈਗਾ ਸਰ ਦੇਖੋ ਤੁਸੀਂ ਇਹ ਬੰਦਾ ਸਿਰ ਤੇ ਚੜ ਕੇ ਬਹਿ ਜਾਏਗਾ ਦੁਆਰਾ ਕੱਲ ਨੂੰ ਫਿਰ ਕਿਹੜੀ ਪਾਰਟੀ ਦੇਰੀ ਟਿਕਟ ਹੈ ਅ ਸਰ ਹੈਗੀ ਹੁਣ ਜਿਹੜੇ ਜਿਹੜੇ ਹੈਗਾ ਉਹ ਉਹਦੀ ਉਹਦੇ ਚ ਮਿਲ ਰਹੀ ਆ ਅਕਾਲੀ ਦਲ ਜੀ ਮੈਂ ਤਾਂ ਸਰ ਉਹਨਾਂ ਨੂੰ ਵੀ ਮੰਗ ਕਰੂੰਗਾ ਵੀ ਕਮ ਸੇ ਕਹੋ ਜੀ ਬੈਕਗ੍ਰਾਉਂਡ ਦੇਖੋ ਵੀ ਇਹ ਬੰਦਾ ਐਨੇ ਕ੍ਰਾਈਮ ਕਰਦਾ ਆ ਰਿਹਾ ਹੈ ਸ਼ੁਰੂ ਤੋਂ ਫਰਾਡ ਕਰਦਾ ਆ ਰਿਹਾ ਹੈ ਹਾਂਜੀ ਉਹਦਾ ਵੀ ਅਕਾਲੀ ਦਲ ਦਾ ਹਾਂਜੀ ਸਰ ਕੀ ਹੈ ਇਹਦਾ ਜੈਕਟ ਨਹੀਂ ਬਤਾ ਕਿਉਂਕਿ ਇਹ ਚੀਜ਼ਾਂ ਦਾ ਜ਼ਿਆਦਾ ਲੀਡਰ ਹੈਗਾ ਤੇ ਉਹਦੇ ਨਾਲ ਹੀ ਸਰ ਸਾਰਾ ਮੈਨੇਜ ਕਰਦਾ ਉਹਦੇ ਨੇ ਪ੍ਰਭਾਵ ਪਾ ਲੰਦਾ ਉਹਦੇ ਨਾਲ ਹੀ ਸਾਰਾ ਮੈਨੇਜ ਕਰ ਲੈਂਦੇ ਸਰ ਤੇ ਪੁਲਿਸ ਨੂੰ ਵੀ ਆਮ ਸਾਰੇ ਹੁਣ ਲੋਕਾਂ ਨੂੰ ਕਹਿੰਦਾ ਮੈਂ ਦੇਖ ਲੂੰਗਾ ਕਈ ਵਾਰ ਤਾਂ ਇਹ ਕਹਿੰਦਾ ਮੈਂ ਜੇਬੇ ਜਪਾਈ ਫੜਦਾ ਕਹਿੰਦਾ ਮੈਂ ਕੀ ਸਮਝਦਾ ਕਿਸੇ ਵੱਡੇ ਲੀਡਰ ਦਾ ਹੱਥ ਹੈਗਾ ਇਹਦੇ ਪਿੱਛੇ ਕੋਈ ਆਹ ਸਰ ਬਿਲਕੁਲ ਹੈਗਾ ਜੀ ਕਿਉਂ ਨਹੀਂ ਸਰ ਸਿਆਸੀ ਸਾਰੇ ਨੇ ਆਪ ਖੁਦ ਸਿਆਸੀ ਇਹਨਾਂ ਦੇ ਵੱਡੇ ਲੀਡਰ ਵੀ ਨਾਲ ਪਿੱਛੋਂ ਬੈਕਗਰਾਉਂਡ ਤੱਕਾ ਲਾਂਦੇ ਨੇ ਆਪਣੇ ਬੰਦੇ ਨੂੰ ਸਪੋਰਟ ਤਾਂ ਕਰਨਗੇ ਸਰ ਮੈਂ ਤਾਂ ਸਰ ਪ੍ਰਸ਼ਾਸਨ ਨੂੰ ਹਮੇਸ਼ਾ ਮੰਗ ਕਰਦਾ ਆ ਆ ਉਹ ਨਾ ਮੈਨੂੰ ਕਦੀ ਅਜਾ ਸਕਿਉਰਟੀ ਮਿਲੀ ਹੈ ਨਾ ਮੇਰੀ ਲਾਇਬਿਲਟੀ ਦੇਖੀ ਗਈ ਹੈ ਮੈਂ ਦੇਖੋ ਜਨਰਲ ਨੂੰ ਬੰਦਾ ਹੈਗਾ ਮੈਂ ਇਹਨਾਂ ਟੈਕਸ ਪੇ ਹੀ ਕਰਦਾ ਸਾਰਾ ਕੁਝ ਕਰਦਾ ਸਰ ਤਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਅਪੀਲ ਕਰ ਦੋ ਸਰ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਇੱਕੋ ਅਪੀਲ ਹੈ ਕਿ ਅੱਜ ਤੱਕ ਕੋਈ ਵੀ چاہے ਗੈੜੀਆਂ ਸਰਕਾਰਾਂ ਵੀ ਆ ਗਈਆਂ ਕਿਸੇ ਦੇ ਵੀ ਟਾਈਮ ਦੇ ਉੱਤੇ ਇਹ ਚੀਜ਼ ਕਵਰ ਆਪਣੀ ਹੋਈ ਮੈਂ ਹੁਣ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਮੈਨੂੰ ਇਹ ਜਸਟਿਸ ਮਿਲਣਾ ਚਾਹੀਦਾ ਇਹ ਬੰਦਾ ਸਾਡੇ ਸਾਰੇ ਲੁੱਟਮਾਰ ਕਰਕੇ ਆਪ ਕਰਕੇ ਔਰ ਸਾਨੂੰ ਮਤਲਬ ਜ਼ੀਰੋ ਕਰਕੇ ਛੱਡ ਗਿਆ ਔਰ ਤੁਸੀਂ ਉਹਦੇ ਚ ਰਿਟਰਨਾਂ ਦੇ ਵਿੱਚ ਵੀ ਤੁਹਾਨੂੰ ਕਲੀਅਰ ਹੋ ਜਾਊਗਾ ਕਿ ਇਹ ਵਾਕਈ ਬੰਦੇ ਦੇ ਰਿਟਰਨ ਨਹੀਂ ਜਾਂਦੀ ਜਿਹੜਾ ਬੰਦਾ ਇੰਨੀ ਵੱਡੀ ਰਿਟਰਨ ਭਰਦਾ ਹੋਵੇ ਉਹ ਦੋਨਾਂ ਦੇ ਬੰਦਾ 10 15 ਪੈਸੇ ਦਾ ਮਤਲਬ ਸ਼ੇਅਰ ਹੋਲਡਰ ਹੋਵੇ ਔਰ 100% ਕਿੰਨਾ ਬਣ ਸਕਦਾ ਸਰ ਇਹ ਇੱਕ ਇਹ ਦੱਸੋ ਜੇਕਰ ਸਰਕਾਰਾਂ ਨਹੀਂ ਸਾਬ ਦਿੰਦੀਆਂ ਪੁਲਿਸ ਨਹੀਂ ਦਿੰਦੀ ਫਿਰ ਕੋਰਟ ਦਾ ਅਰਜ਼ੋ ਕਰੋਗੇ 100% ਸਰ ਕਿਉਂ ਨਹੀਂ ਸਰ ਮੈਂ ਤਾਂ ਕਰੂੰਗਾ ਦੋ ਬਰੀ ਅਟੈਂਪਟ ਹੋ ਚੁੱਕੀ ਹੈ ਸਰ ਜੇ ਖੁਦਾ ਨਾ ਖਾਰਸਾ ਉਨਕੀ ਹੋਏ ਇਹ ਸਾਰੇ ਬੰਦੇ ਲੋਕ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਮੈਂ ਐਪਲੀਕੇਸ਼ਨ ਦਿੱਤੀ ਹੈ ਇਹ ਸਾਰੇ ਬੰਦੇ ਜ਼ਿੰਮੇਵਾਰ ਹੋਣਗੇ ਤੁਸੀਂ ਦੇਖਣਾ ਤੇ ਮੇਰੀ ਫੈਮਲੀ ਨੂੰ ਦੇਖੋ ਛੱਡ ਦੇਣੀ ਸਰ ਬਾਹਰ ਐਪਲੀਕੇਸ਼ਨ ਬਾਏ ਹੱਥ ਐਪਲੀਕੇਸ਼ਨ ਦੇ ਕੇ ਜਦ ਕਿ ਉਹ ਨਾਂ ਤੱਕ ਨਹੀਂ ਮੇਰਾ ਪਤਾ ਮੇਰਾ ਨਾਂ origignal ਜਿਹੜਾ ਹੈਗਾ ਉਹਦੇ ਨਾਂ ਤੇ ਐਪਲੀਕੇਸ਼ਨ ਨਹੀਂ ਹੈ ਫੋਨ ਨੰਬਰ ਮੇਰਾ ਦੇ ਕੇ ਮੇਰੇ ਨਾਮ ਦੇ ਕੇ ਮੇਰੀ ਫੈਮਲੀ ਦੇ ਕੇ ਸਾਨੂੰ ਇੰਨਾ ਪ੍ਰੇਸ਼ਾਨ ਕੀਤਾ ਜਾ ਰਿਹਾ ਠੀਕ ਹੈ ਬਸ